ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਹਰ ਹਰੇ ਹਰ ਗੁਣ ਗਾਵਹੁ, ਹਰ ਗੁਰਮੁਖੇ ਪਾਏ RAM।
ਹਰ ਹਰੇ ਇੱਥੇ ਠਮਕ, ਹਰ ਗੁਣ ਗਾਵਹੁ ਇੱਥੇ ਵਿਸਰਾਮ। ਹਰ ਹਰੇ ਹਰ ਗੁਣ ਗਾਵਹੁ, ਹਰ ਗੁਰਮੁਖੇ ਪਾਏ RAM।
ਅਨ ਦਿਨ ਸ਼ਬਦ ਰਵਹੁ, ਅਨਹਦ ਸ਼ਬਦ ਵਜਾਏ RAM।
ਇਹ ਅਨ ਦਿਨੋਂ ਪਾਠ ਮੁੱਖ ਪਾਠ ਹੈ। ਅਨ ਦਿਨੋਂ ਨੰਨੇ ਦੇ ਹੋੜਾ ਹੈ। ਅਨ ਦਿਨੋਂ ਸ਼ਬਦ ਰਵਹੁ, ਅਨਹਦ ਸ਼ਬਦ ਵਜਾਏ RAM।
ਅਨ ਦਿਨੋ ਸ਼ਬਦ ਰਵਹੁ, ਅਨਹਦ ਸ਼ਬਦ ਵਜਾਏ RAM। ਅਨਹਦ ਸ਼ਬਦ ਵਜਾਏ ਹਰ ਜੀਉ ਘਰ ਆਏ, ਹਰ ਗੁਣ ਗਾਵਹੁ ਨਾਰੀ। ਅਨ ਦਿਨ ਭਗਤ ਕਰਹਿ ਗੁਰ ਆਗੈ, ਸਾ ਧਨ ਕੰਤ ਪਿਆਰੀ। ਗੁਰ ਕਾ ਸ਼ਬਦ ਵਸਿਆ ਘਾਟ ਅੰਤਰ, ਸੇ ਜਨ ਸ਼ਬਦ ਸੁਹਾਏ। ਨਾਨਕ ਤਿਨ ਘਰ ਸਦ ਹੀ ਸੋਹਿਲਾ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਤੇਨ ਘਰ ਸਦ ਹੀ ਸੋਹਿਲਾ।
ਹਰ ਕਰ ਕਿਰਪਾ ਘਰ ਆਏ, ਭਗਤਾ ਮਨ ਆਨੰਦ ਭਇਆ। ਹਰ ਨਾਮ ਰਹੇ ਲਿਵ ਲਾਏ RAM। ਗੁਰਮੁਖੇ ਮਨ ਨਿਰਮਲ ਹੋਆ।
ਗੁਰਮੁਖੇ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖੇ ਮਨ ਨਿਰਮਲ ਹੋਆ।
ਗੁਰਮੁਖੇ ਮਨ ਨਿਰਮਲ ਹੋਆ, ਨਿਰਮਲ ਹਰ ਗੁਣ ਗਾਏ RAM। ਨਿਰਮਲ ਗੁਣ ਗਾਏ ਨਾਮ ਮਨ ਵਸਾਏ, ਹਰ ਕੀ ਅੰਮ੍ਰਿਤ ਬਾਣੀ। ਜਿਨ ਮਨ ਵਸਿਆ ਸੇਈ ਜਨ ਨਿਸਤਰੇ, ਘਟ ਘਟ ਸ਼ਬਦ ਸਮਾਣੀ। ਤੇਰੇ ਗੁਣ ਗਾਵਹਿ ਸਹਿਜ ਸਮਾਵਹਿ, ਸਬਦੇ ਮੇਲ ਮਿਲਾਏ। ਨਾਨਕ ਸਫਲ ਜਨਮ ਤਿਨ ਕੇਰਾ, ਜੇ ਸਤਿਗੁਰ ਹਰ ਮਾਰਗ ਪਾਏ। ਸੰਤ ਸੰਗਤ ਸਿਉ ਮੇਲ ਭਇਆ, ਹਰ ਹਰ ਨਾਮ ਸਮਾਏ RAM। ਗੁਰ ਕੈ ਸ਼ਬਦ ਸਦ ਜੀਵਨ ਮੁਕਤ ਭਏ, ਹਰ ਕੈ ਨਾਮ ਲਿਵ ਲਾਏ RAM।
ਗੁਰ ਕੈ ਸ਼ਬਦ ਇੱਥੇ ਠਮਕ, ਸਾਧ ਜੀਵਨ ਮੁਕਤ ਭਏ ਇੱਥੇ ਵਿਸਰਾਮ ਹੈ। ਹਰ ਕੈ ਨਾਮ ਲਿਵ ਲਾਏ RAM।
ਹਰ ਨਾਮ ਚਿਤ ਲਾਏ, ਗੁਰ ਮੇਲ ਮਿਲਾਏ, ਮਨੁਆ ਰਤਾ ਹਰ ਨਾਲੇ।
ਇਸੇ ਤਰ੍ਹਾਂ ਗੁਰਮੇਲ ਨਹੀਂ ਕਹਿ ਦੇਣਾ, ਜਿਸ ਤਰ੍ਹਾਂ ਉਚਾਰਨ ਕੀਤਾ ਹੈ ਇਸੇ ਤਰ੍ਹਾਂ ਉਚਾਰਨ ਕਰਨਾ। ਹਰ ਹਰ ਨਾਮ ਚਿਤ ਲਾਏ ਇੱਥੇ ਵੀ ਠਹਿਰਾ ਦੇ ਦੇਣਾ। ਗੁਰ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਮੇਲ ਮਿਲਾਏ, ਮਨੂਆ ਰਤਾ ਨਾਲੇ।
ਸੁਖ ਦਾਤਾ ਪਾਇਆ ਮੋਹ ਚੁਕਾਇਆ, ਅਨ ਦਿਨ ਨਾਮ ਸੰਭਾਲੇ। ਗੁਰ ਸਬਦੇ ਰਾਤਾ ਸਹਜੇ ਮਾਤਾ, ਨਾਮ ਮਨ ਵਸਾਏ। ਨਾਨਕ ਤਿਨ ਘਰ ਸਦ ਹੀ ਸੋਹਿਲਾ, ਜੇ ਸਤਿਗੁਰ ਸੇਵ ਸਮਾਏ। ਬਿਨ ਸਤਿਗੁਰ ਜਗ ਭਰਮ ਭੁਲਾਇਆ, ਹਰ ਕਾ ਮਹਿਲ ਨ ਪਾਇਆ RAM। ਗੁਰਮੁਖੇ ਇਕ ਮੇਲ ਮਿਲਾਇਆ।
ਗੁਰਮੁਖੇ ਪਦ ਤੇ ਯਮਕ ਲਾ ਦੇਣੀ ਹੈ।
ਗੁਰਮੁਖੇ ਇੱਕ ਮੇਲ ਮਿਲਾਇਆ, ਤਿਨ ਕੇ ਦੂਖ ਗਵਾਇਆ RAM। ਤਿਨ ਕੇ ਦੂਖ ਗਵਾਇਆ ਜਾ ਹਰ ਮਨ ਭਾਇਆ, ਸਦਾ ਗਾਵਹਿ ਰੰਗ ਰਾਤੇ।
ਇਹ ਵੀ ਹਰ ਮਨ ਵੱਖਰਾ ਹੀ ਬੋਲਣਾ, ਹਰਮਨ ਨਹੀਂ ਕਹਿ ਦੇਣਾ।
ਹਰ ਕੇ ਭਗਤ ਸਦਾ ਜਾਨ ਨਿਰਮਲ, ਜੁਗ ਜੁਗ ਸਦ ਹੀ ਜਾਤੇ। ਸਾਚੀ ਭਗਤ ਕਰਹਿ ਦਰ ਜਾਪਹਿ, ਘਰ ਦਰ ਸੱਚਾ ਸੋਈ। ਨਾਨਕ ਸੱਚਾ ਸੋਹਿਲਾ, ਸੱਚੀ ਸੱਚ ਬਾਣੀ, ਸਬਦੇ ਹੀ ਸੁਖ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।